ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵੇਰ ਦੀ। ਤੇ ਅਸੀਂ ਕੱਲ੍ਹ ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ ਤੇ ਗੋਬਿੰਦ ਧਾਮ ਰਾਤੀ ਰੁਕੇ ਸੀ, ਹੋਟਲ ਵਿੱਚ ਕਮਰਾ ਲਿਆ ਇੱਥੇ ਆ ਕੇ। ਤੇ ਹੁਣ ਅਸੀਂ ਥੱਲੇ ਨੂੰ ਚਾਲੇ ਪਾਵਾਂਗੇ ਤੇ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਚਾਹ ਦਾ ਪਿਆਲਾ ਪੀ ਕੇ ਤੇ ਫਿਰ ਥੱਲੇ ਨੂੰ ਚਾਲੇ ਪਾਵਾਂਗੇ। ਹੁਣ ਅਸੀਂ ਚੱਲੇ ਹਾਂ ਕਮਰੇ ਤੋਂ ਬਾਹਰ। ਸਮਾਨ ਸਾਡਾ ਹਲੇ ਇੱਥੇ ਪਿਆ ਆ ਤੇ ਸਮਾਨ ਅਸੀਂ ਆ ਕੇ ਲਵਾਂਗੇ। ਚੱਲੀਏ ਵੀ, ਰੈਡੀ ਹੋ ਸਾਰੇ ਜਣੇ? ਚੱਲੀਏ? ਚਲੋ ਬਈ, ਆ ਜਾਓ ਫਿਰ। ਹੋਟਲ ਦੇ ਆਲੇ ਦੁਆਲੇ ਪਹਾੜੀਆਂ ਦਾ ਘੈਂਟ ਜਿਹਾ ਦ੍ਰਿਸ਼ ਪੂਰਾ ਮਨ ਮੋਹੁੰਦਾ। ਤੇ ਚਲੋ ਬਈ, ਵਧੋ ਅੱਗੇ। ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੁੰਨੇ ਆ ਤੇ ਫੇਰ ਅਗਲੇ ਕਦਮ ਅੱਗੇ ਵਧਣਗੇ ਸਾਡੇ। कैसे हो भाई साहब? Good morning. ਇੱਧਰ ਨੂੰ ਗੁਰਦੁਆਰਾ ਸਾਹਿਬ ਜਾਣਾ ਆਪਾਂ। ਚੱਲਦੇ ਚਲੋ ਜੀ। ਆਹ ਤਾਂ ਯਾਰ ਕਿਤੇ ਨਾ ਕਿਤੇ ਟੱਕਰ ਹੀ ਜਾਣਗੇ ਪੱਕਾ, ਬਾਜ਼ਾਰ ਵਿੱਚ ਵੀ ਪੱਕਾ।
ਵੀ ਲੈ ਲੈਣੀ ਸੀ ਤੇ ਚਾਹ ਨਾ ਆਪਾਂ ਗੁਰਦੁਆਰੇ ਪੀਵਾਂਗੇ, ਹਨਾ।
ਉਹ ਅੱਗੇ ਜੀ ਜਿਹੜੀ ਹੇਮਕੁੰਟ ਸਾਹਿਬ ਦਰਸ਼ਨ ਵਾਲੀ ਸੰਗਤ ਅੱਗੇ ਵਧ ਰਹੀ ਆ ਤੇ ਵਾਪਸ ਜਾਣ ਵਾਲੇ ਵਾਪਸ ਜਾ ਰਹੇ ਆ। ਗੁਰਦੁਆਰਾ ਸਾਹਿਬ ਗੋਬਿੰਦ ਧਾਮ ਵਿਖੇ ਪਹੁੰਚ ਚੁੱਕੇ ਹਾਂ। ਜਿਹੜੀ ਸੰਗਤ ਨੇ ਹੇਮਕੁੰਟ ਸਾਹਿਬ ਦਰਸ਼ਨਾਂ ਲਈ ਜਾਣਾ, ਉਹ ਵੀ ਇੱਥੇ ਨਤਮਸਤਕ ਹੋ ਕੇ ਅੱਗੇ ਵੱਲ ਵਧ ਰਿਹਾ। ਜਿਨ੍ਹਾਂ ਨੇ ਥੱਲੇ ਗੁਰਦੁਆਰਾ ਘਾਟ ਸਾਹਿਬ ਜਾਣਾ, ਉਹ ਵੀ ਇੱਥੇ ਨਤਮਸਤਕ ਹੋ ਕੇ ਆਪਣੇ ਚਾਲੇ ਪਾ ਰਹੇ ਆ। ਪਰ ਸੰਗਤ ਯਾਰ, ਜਿੱਦਣ ਅਸੀਂ ਆਏ ਸੀ ਉਸ ਦਿਨ ਦੇ ਮੁਕਾਬਲੇ ਸੰਗਤ ਬਹੁਤ ਘੱਟ ਆ। ਉਦਣ ਤਾਂ ਇੱਥੇ ਪੈਰ ਰੱਖਣ ਨੂੰ ਜਗ੍ਹਾ ਹੈ ਨਹੀਂ ਸੀ। ਟੈਂਟਨ।
ਤੂੰ ਮੈਂ ਮਾਣ ਨਿਮਾਣੀ।
ਅਰਦਾਸ ਖੜੀ ਪ੍ਰਭ ਆਪਣੇ ਆਗੇ। ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ।
ਹਾਂਜੀ ਸਾਧ ਸੰਗਤ ਜੀ, ਅਸੀਂ ਹੈਗੇ ਆ ਗੋਬਿੰਦ ਧਾਮ ਤੇ ਮੱਥਾ ਟੇਕ ਕੇ ਬਾਹਰ ਆਏ ਸੀ। ਤੁਹਾਨੂੰ ਇੱਕ ਇਤਿਹਾਸਿਕ ਜਗ੍ਹਾ ਤੇ ਦਰਸ਼ਨ ਕਰਾਉਣੇ ਆ। ਜਿਹੜਾ ਇਹ ਦਰਖਤ ਹੈਗਾ ਨਾ, ਇੱਥੇ ਆਹ ਦੇਖੋ ਅੰਦਰੋਂ ਬਾਬਾ ਮੋਦਨ ਸਿੰਘ ਜੀ, ਜਿਨ੍ਹਾਂ ਨੇ ਸ਼੍ਰੀ ਹੇਮਕੁੰਡ ਸਾਹਿਬ ਦੀ ਖੋਜ ਕੀਤੀ ਸੀ ਤੇ ਜਿਸ ਦੇ ਆਪਾਂ ਅੱਜ ਕੱਲ੍ਹ ਦਰਸ਼ਨ ਦੀਦਾਰੇ ਕਰਦੇ ਹਾਂ, ਸੰਗਤਾਂ ਜਾਂਦੀਆਂ ਮੱਥਾ ਟੇਕਣ। ਉਹਨਾਂ ਨੇ ਖੋਜ ਕਰਦੇ ਸਮੇਂ ਇੱਥੇ ਆਪਣਾ ਜੀਵਨ ਬਤੀਤ ਕੀਤਾ ਸੀ ਆਹ ਦਰਖਤ ਦੇ ਅੰਦਰ ਰਹਿ ਕੇ। ਬਹੁਤ ਮੁਸ਼ਕਲਾਂ ਦਾ ਉਹਨਾਂ ਨੂੰ ਇੱਥੇ ਸਾਹਮਣਾ ਕਰਨਾ ਪਿਆ ਉਸ ਸਮੇਂ ਦੇ ਵਿੱਚ। ਹੁਣ ਤਾਂ ਆਪਾਂ ਨਿੱਘ ਮਾਣ ਰਹੇ ਹਾਂ ਇੱਥੇ ਹਰ ਇੱਕ ਚੀਜ਼ ਦਾ, ਤੇ ਪਰ ਜਦੋਂ ਉਹ ਵੇਲਾ ਸੀਗਾ ਤੇ ਤੁਸੀਂ ਹਿਸਾਬ ਲਾਓ ਵੀ ਨਾ ਕੋਈ ਇੱਥੇ ਸਹੂਲਤ ਸੀ ਉਦੋਂ, ਨਾ ਕਿਸੇ ਚੀਜ਼ ਦਾ ਪ੍ਰਬੰਧ ਸੀਗਾ। ਤੇ ਹਿਸਾਬ ਲਾ ਲਓ ਵੀ ਇੱਥੇ ਉਦੋਂ ਗਰਮੀ ਸਰਦੀ, ਬਰਫ਼ ਬੁਰਫ ਕਿੰਨੀ ਪੈਂਦੀ ਹੈ ਇੱਥੇ ਇਸ ਇਲਾਕੇ ਦੇ ਵਿੱਚ, ਤੇ ਕਿਵੇਂ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ ਹੋਊਗਾ। ਬਾਕੀ ਯਾਰ, ਜਿਹਨੂੰ ਆਪਣੇ ਗੁਰੂ ਨਾਲ ਪਿਆਰ ਹੋਵੇ ਹਨਾ, ਉਹਨੂੰ ਇਹ ਚੀਜ਼ਾਂ ਦਾ ਕੋਈ ਭੈ ਨਹੀਂ ਹੁੰਦਾ। ਆਹ ਦੇਖੋ, ਇਹ ਹੈਗਾ ਉਹ ਇਤਿਹਾਸਿਕ ਦਰਖਤ, ਨੀਚੇ ਲਿਖਿਆ ਵੀ ਹੋਇਆ ਬਾਬਾ ਮੋਦਨ ਸਿੰਘ ਜੀ, ਇਹ ਰਿਹਾਇਸ਼ ਸੀ ਉਹਨਾਂ ਦੀ ਉੱਥੇ। ਇੱਥੇ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ ਸੀ ਇਸ ਦਰਖਤ ਦੇ ਵਿੱਚ। ਹਾਂਜੀ ਦੋਸਤੋ, ਕਿੱਦਾਂ ਬਈ? ਤੇ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਤੋਂ ਅਸੀਂ ਨਤਮਸਤਕ ਹੋ ਕੇ ਕਮਰਿਆਂ ਨੂੰ ਅਲਵਿਦਾ ਕਹਿ ਕੇ ਤੇ ਗੁਰਦੁਆਰਾ ਘਾਟ ਸਾਹਿਬ ਨੂੰ ਥੱਲੇ ਨੂੰ ਚਾਲੇ ਪਾ ਲਏ ਆ। ਤੇ ਬਾਕੀ ਮੈਂਬਰ ਸਾਡੇ ਅੱਗੇ ਅੱਗੇ ਆ, ਤਾਂ ਅਸੀਂ ਪਿੱਛੇ ਆ ਥੋੜ੍ਹਾ। ਜਦੋਂ ਥੱਲੇ ਨੂੰ ਜਾਂਦੇ ਆ ਨਾ, ਮਾੜਾ ਜਿਹਾ ਮਾਰਕੀਟ ਤੋਂ ਬਾਹਰ ਨਿਕਲ ਕੇ, ਇੱਥੇ ਆ ਇਹਨਾਂ ਦਾ ਘੋੜਿਆਂ ਦਾ ਸਟੇਸ਼ਨ। ਫਿਰ ਉੱਪਰ ਨੂੰ ਜਾਂਦੇ ਆ, ਉਹ ਮਾਰਕੀਟ ਦੇ ਪਰਲੇ ਪਾਸੇ ਆ। ਜਿਹੜੇ ਉੱਧਰਲੇ ਪਾਸੇ ਜਾਂਦੇ, ਉਹ ਉੱਧਰ ਨੂੰ ਹੀ ਲੈ ਕੇ ਜਾਣਗੇ, ਤੇ ਜਿਹੜੇ ਥੱਲੇ ਨੂੰ ਜਾਣੇ ਆ, ਉਹ ਇੱਧਰਲੇ ਪਾਸੇ ਹੁੰਦੇ ਆ। ਚਲੋ ਬਾਈ। ਸਫਾਈ ਵਾਲੇ ਕਰਮਚਾਰੀ ਵੀ ਲੱਗੇ ਹੋਏ ਆ। ਸਫਾਈ ਵਾਲਿਆਂ ਨੂੰ ਪੁੱਛਿਆ ਸੀਗਾ ਗੱਲ, ਇਹ ਨਾ ਗੁਰਦੁਆਰਾ ਗੋਬਿੰਦ ਧਾਮ ਤੇ ਇੱਕ ਇੱਥੇ ਨੇੜੇ ਪਿੰਡ ਦੱਸਿਆ ਸੀ ਇਹਨਾਂ ਨੇ, ਮੈਨੂੰ ਚੇਤਾ ਭੁੱਲ ਗਿਆ, ਇੱਕ ETC ਇਹਨਾਂ ਦੀ ਕੋਈ ਪਿੰਡ ਦੀ ਯੂਨੀਅਨ ਬਣੀ ਹੋਈ ਆ।
ਤੇ ਸਾਂਝਾ ਮਿਲ ਕੇ ਇਹ ਯੂਨੀਅਨ ਚੱਲਦੀ ਹੈ ਜਿਹੜੀ ਸਫਾਈ ਵਾਲੀ ਹੈ ਇਹਨਾਂ ਦੀ। ਤੇ 7000 ਰੁਪਈਆ ਇਹਨਾਂ ਦੀ ਤਨਖਾਹ ਆ, ਤੇ ਬਾਕੀ ਇਹਦਾ ਸੰਗਤ ਜਿੱਦਾਂ ਕੋਈ 10 ਦੇ ਦੇਵੇ, ਕੋਈ 20 ਰੁਪਏ ਦੇ ਦੇਵੇ, ਤੇ ਇੱਦਾਂ ਇਹਨਾਂ ਦਾ ਰੁਜ਼ਗਾਰ ਚੱਲਦਾ ਇੱਥੇ। ਇੱਦਾਂ ਬਾਈ ਸਮਾਨ ਉੱਪਰ ਸਪਲਾਈ ਕਰਦੇ ਸਾਰਾ ਇਹਨਾਂ ਖੱਚਰਾਂ ਤੇ ਹੀ, ਕਿਉਂਕਿ ਟਰਾਂਸਪੋਰਟ ਵਗੈਰਾ ਤਾਂ ਇੱਥੇ ਆਉਂਦੀ ਕੋਈ ਨਹੀਂ ਗੀ ਨਾ, ਤੇ ਨਾ ਆਉਣੀ ਆ। ਆਹ ਸਾਰਾ ਆਟਾ ਊਟਾ, ਮੈਦਾ ਮੁੱਦਾ ਜੋ ਉੱਤੇ ਸਮਾਨ ਬਣਦਾ ਹੋਟਲਾਂ ਢਾਬਿਆਂ ਤੇ, ਸਾਰਾ ਇਦਾਂ ਹੀ ਕਰਦੇ ਆ। ਪੀਪੀਆਂ ਦੇ ਵਿੱਚ ਪਤਾ ਨਹੀਂ ਕੀ ਜੁਗਾੜ ਹੋਊ ਇਹਨਾਂ ਦਾ। ਤੇ ਇਦਾਂ ਸਪਲਾਈ ਕਰਦੇ ਵੀ ਸਾਰੇ ਜਾਣੇ। ਥੱਲੇ ਨੂੰ ਉਤਰਨ ਲੱਗਿਆ ਵੀ ਯਾਰ ਬੜਾ ਪੈਰਾਂ ਤੇ ਕੰਟਰੋਲ ਜਿਹਾ ਰੱਖ ਕੇ ਤੁਰਨਾ ਪੈਂਦਾ। ਇੱਧਰ ਸਾਈਡ ਤੇ ਆ ਜਾਓ। ਇਦਾਂ ਆ ਬਾਈ ਇਹਨਾਂ ਦੀ। ਕਈ ਵਾਰੀ ਖੱਚਰਾਂ ਦਾ ਯਾਰ ਤਰਸ ਜਿਹਾ ਵੀ ਆਉਂਦਾ। ਬਹੁਤ ਵਾਹੁੰਦੇ ਇਹਨਾਂ ਨੂੰ ਯਾਰ। ਆਹ ਪਤਾ ਨਹੀਂ ਕੀ ਵਿਚਾਰੇ ਦੀ ਜਾਨ ਕੱਢੀ ਹੋਈ ਇਹਨਾਂ ਨੇ। ਬਾਈ ਜਦੋਂ ਦੇ ਅਸੀਂ ਤੁਰੇ ਆ ਨਾ, ਆਹ ਇੱਦਾਂ ਦੇ ਸਾਨੂੰ ਟੱਕਰੇ ਆ ਸਵੇਰੇ ਸਵੇਰੇ, ਜਾਣੀ ਕਿ ਸਵੇਰੇ ਸਵੇਰੇ ਮੇਰੇ ਹਿਸਾਬ ਨਾਲ ਦੁਕਾਨਾਂ ਤੇ ਸਪਲਾਈ ਦਿੰਦੇ ਆ ਬਈ ਸਾਰੀ ਇਹ। ਇਹਨਾਂ ਦਾ ਕੋਈ ਟਾਈਮ ਹੋਣਾ ਨਾ ਰੂਟੀਨ ਦੇ ਵਿੱਚ ਜਿਹੜਾ ਸਮਾਨ ਵਾ ਮੰਗਵਾਉਂਦੇ ਹੋਣੇ। ਇੱਦਾਂ ਦੇ ਬਹੁਤ ਬਹੁਤ ਟੱਕਰੇ ਸਾਨੂੰ, ਜਿਨ੍ਹਾਂ ਦੇ ਨਿਰਾ ਸਮਾਨ ਹੀ ਲੱਦਿਆ ਸੀ, ਕੋਲਡ ਡਰਿੰਕ, ਮੈਦਾ, ਆਟਾ, ਹੋਰ ਜਿਹੜੀਆਂ ਜ਼ਰੂਰੀ ਚੀਜ਼ਾਂ। ਆਹ ਕੋਈ ਕੰਮ ਚੱਲਦਾ ਹੋਣਾ ਕਿਸੇ ਦਾ, ਉਹ ਸਮਾਨ ਲੈ ਕੇ ਜਾਂਦੇ ਪਏ ਆ। ਹੈਲੀਪੈਡ ਤੇ ਆ ਗਏ ਆ। ਇੱਥੇ ਹੈਲੀਕਾਪਟਰ ਲਿਆ ਕੇ ਤਾਰ ਦਿੰਦੇ ਬਾਈ। ਤੇ ਹੱਲੇ ਮੈਨੂੰ ਲੱਗਦਾ ਵੀ ਜਿਹੜੀ ਹੈਲੀਕਾਪਟਰ ਦੀ ਸਪਲਾਈ ਆ ਜਿਹੜੀ, ਉਹ ਸ਼ੁਰੂ ਨਹੀਂ ਹੋਈ ਹਲੇ। ਕੋਈ ਦੇਖ ਨਹੀਂ ਰਿਹਾ ਇੱਥੇ ਲਾਗੇ ਬੰਨੇ ਕੋਈ ਵੀ ਹਲੇ। ਸੰਗਤ ਤਾਂ ਮੈਨੂੰ ਲੱਗਦਾ ਬੈਠੀ ਆ ਜਾਣ ਵਾਲੀ, ਜਿਨ੍ਹਾਂ ਨੇ ਹੈਲੀਕਾਪਟਰ ਦੇ ਥੱਲੇ ਤੱਕ ਜਾਣਾ। ਸੰਗਤ ਬੈਠੀ ਆ ਕਾਫੀ ਤੇ, ਪਰ ਹੈਲੀਕਾਪਟਰ ਲੱਗਦਾ ਨਹੀਂ ਹਲੇ। ਆਹ ਸੰਗਤ ਬੈਠੀ ਆ ਸਾਰੀ, ਜਿਨ੍ਹਾਂ ਨੇ ਹੈਲੀਕਾਪਟਰ ਤੇ ਜਾਣਾ। ਆਹ ਹੈਲੀਪੈਡ ਬਣੇ ਹੋਏ ਆ, ਆਹ ਹੈਲੀਪੈਡ ਬਣੇ ਹੋਏ ਆ, ਜਿਹੜੀ ਸੰਗਤ ਨੇ ਜਾਣਾ ਉਹ ਵੇਟ ਕਰ ਰਹੀ ਆ। ਜੇ ਸਾਡੇ ਇੱਥੇ ਹੁੰਦੇ ਆ ਗਏ ਹੈਲੀਕਾਪਟਰ ਤਾਂ ਫਿਰ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ।
ਬਾਈ ਉਸ ਦਿਨ ਜਿਸ ਦਿਨ ਅਸੀਂ ਆਏ ਸੀਗੇ, ਗੋਬਿੰਦ ਧਾਮ ਨੂੰ ਜਾ ਰਹੇ ਸੀ, ਉਸ ਦਿਨ ਅਸੀਂ ਆਏ ਸੀਗੇ ਥੱਲੇ ਪੁਰਾਣੇ ਪੁਲ ਵੱਲ ਦੀ, ਤੇ ਜਿਹੜੀ ਅੱਜ ਅਸੀਂ ਯਾਤਰਾ ਕਰ ਰਹੇ ਹਾਂ ਪੈਦਲ ਤੁਰ ਕੇ, ਤੇ ਉਹ ਕਰ ਰਹੇ ਹਾਂ ਨਵੇਂ ਪੁਲ ਉੱਪਰ ਦੀ। ਤੇ ਉਦਣ ਪੁਰਾਣੇ ਰਸਤੇ ਦਾ ਤਜਰਬਾ ਸੀਗਾ ਕੀਤਾ, ਤੇ ਅੱਜ ਨਵੇਂ ਰਸਤੇ ਦਾ ਤਜਰਬਾ ਜ਼ਰੂਰ ਕਰਾਂਗੇ। ਤੇ ਦੇਖਦੇ ਹਾਂ ਇਹ ਰਸਤੇ ਦਾ ਤਜਰਬਾ ਕਿਵੇਂ ਦਾ ਰਹਿੰਦਾ। ਤੁਹਾਨੂੰ ਪੁਲ ਦਾ ਵਿਊ ਵੀ ਦਿਖਾਉਂਦੇ ਆ ਸਾਰੇ ਦਾ। ਆਹ ਪੁਲ ਦਾ ਰਸਤਾ ਬਾਈ, ਆਹ ਵਿਊ ਆ ਸਾਰਾ ਪੁਲ ਦਾ। ਤੇ ਇਧਰੋਂ ਝਰਨਾ ਵਗ ਰਿਹਾ ਸਾਰਾ। ਪੁਲ ਬਬਲਿੰਗ ਵੀ ਕਰਦਾ ਬਾਈ, ਝੂਟੇ ਲੈਂਦਾ ਨਾ ਪੁਲ। ਹਾਂ, ਬਬਲਿੰਗ ਕਰਦਾ ਪਿਆ ਪੁਲ। ਬਹੁਤ ਜ਼ਬਰਦਸਤ ਬਣਾਇਆ ਬਾਈ ਪੁਲ, ਬੜਾ ਵਧੀਆ ਮਟੀਰੀਅਲ ਆਇਆ। ਪ੍ਰੇਤਾ ਫੜੀ ਮਾੜਾ ਜਿਹਾ। ਤੇ ਉਸ ਦਿਨ ਅਸੀਂ ਆਏ ਸੀ, ਉਹ ਜਿਹੜਾ ਪੁਲ ਦੇਖ ਰਹੇ ਹੋ ਤੁਸੀਂ, ਉਹ ਪੁਰਾਣਾ ਪੁਲ ਹੈ ਜੀ, ਪੁਰਾਣਾ ਰਸਤਾ ਹੈ। ਉਦਣ ਅਸੀਂ ਉਸ ਦਿਨ ਤੋਂ ਆਏ ਸੀ, ਅੱਜ ਨਵੇਂ ਤੇ ਜਾ ਰਹੇ ਹਾਂ। ਇੱਕ ਬਾਈ ਜਦੋਂ ਨਵੇਂ ਰਾਹ ਤੋਂ ਆਪਾਂ ਨਾ ਪੈਦਲ ਯਾਤਰਾ ਕਰਦੇ ਹਾਂ, ਰਸਤੇ ਵਿੱਚ ਇੱਕ ਆਹ ਆਪਣੇ ਕੈਂਪ ਆਉਂਦਾ ਤੇ ਇੱਥੇ ਮੈਡੀਕਲ ਕੈਂਪ ਦੀ ਸਹੂਲਤ ਆ ਤੇ ਚਾਹ ਪਾਣੀ ਦਾ ਲੰਗਰ ਹੈਗਾ ਆ। ਤੇ ਲੱਤਾਂ ਘੁੱਟਣ ਦੀ ਜਿਹੜੀ, ਲੱਤਾਂ ਦੀ ਮਸਾਜ ਦੀ ਜਾਂ ਮਾਲਿਸ਼ ਦੀ ਕਹਿ ਲਓ, ਸਪੈਸ਼ਲ ਸੇਵਾ ਇੱਥੇ ਚੱਲਦੀ ਰਹਿੰਦੀ ਹੈ ਸਾਰਾ ਦਿਨ, ਸਾਰਾ ਦਿਨ ਸੇਵਾ ਚੱਲਦੀ ਹੈ ਇੱਥੇ।
ਪ੍ਰਸ਼ਾਦ ਲੈ ਕੇ ਵਾਹਿਗੁਰੂ ਜੀ ਆ ਜਾਓ।
ਇਹ ਸੇਵਾ ਬਿਲਕੁਲ ਫ੍ਰੀ ਆ, ਤੇ ਜੇ ਕੋਈ ਆਪਣੇ ਮਨੋਂ ਕੋਈ ਇੱਥੇ ਸੇਵਾ ਭੇਟਾ ਦੇਣਾ ਚਾਹੁੰਦਾ ਤੇ ਦੇ ਸਕਦੇ ਆ। ਤੇ ਆ ਇੰਨੇ ਜ਼ਿਲ੍ਹਿਆਂ ਤੋਂ ਇੱਥੇ ਯਾਨੀ ਕਿ ਪੈਸਾ ਆਉਂਦਾ ਆ। ਪਾਤੜਾਂ, ਲੁਧਿਆਣਾ, ਪਟਿਆਲਾ, ਬਟਾਲਾ, ਨਾਭਾ, ਵੇਰਕਾ, ਯਮੁਨਾ ਨਗਰ, ਸਮਾਣਾ, ਫਤਿਹਗੜ੍ਹ ਸਾਹਿਬ, ਮੰਡੀ ਗੋਨਿਆਣਾ, ਹਰਿਆਊ ਖੁਰਦ, ਸ਼ੁਤਰਾਣਾ। ਇਹ ਇਹਨਾਂ ਜ਼ਿਲ੍ਹਿਆਂ ਤੋਂ ਬਾਈ ਸੇਵਾ ਆਉਂਦੀ ਹੈ ਇੱਥੇ, ਜਿਨ੍ਹਾਂ ਨਾਲ ਇਹ ਕੈਂਪ ਚੱਲਦਾ ਹੈ। ਤੇ ਇਹ ਕੈਂਪ ਹੈਗਾ ਵੀ ਸ਼੍ਰੀ ਹੇਮਕੁੰਟ ਸਾਹਿਬ ਸੇਵਾ ਸਿਮਰਨ ਸੁਸਾਇਟੀ ਵੱਲੋਂ ਚੱਲਦਾ ਆ। ਬਹੁਤ ਵਧੀਆ ਹੈ ਯਾਰ ਇਹਨਾਂ ਦੀ ਸੇਵਾ ਇੱਥੇ।
ਇਹ ਕੈਂਪ ਬਾਈ ਪਿਛਲੇ 18 ਸਾਲ ਤੋਂ ਚੱਲ ਰਿਹਾ ਲਗਾਤਾਰ, ਤੇ ਪਹਿਲਾਂ ਪੁਰਾਣੇ ਰਸਤੇ ਤੇ ਸੀਗਾ ਤੇ ਇਸ ਰਸਤੇ ਤੇ ਆਇਆ ਨੂੰ ਇਹ ਦੂਜਾ ਸਾਲ ਆ। ਤੇ ਬਹੁਤ ਵਧੀਆ ਲੱਤਾਂ ਘੁੱਟਣ ਵਾਲੀਆਂ ਮਸ਼ੀਨਾਂ ਵੀ ਇੱਥੇ ਹੈਗੀਆਂ ਆ। ਤੇ ਆਹ ਵਾਈਬ੍ਰੇਟ ਮਸ਼ੀਨਾਂ ਜਿਹੜੀਆਂ ਹੁੰਦੀਆਂ ਖੱਲੀਆਂ ਖੁੱਲੀਆਂ ਕੱਢਣ ਨੂੰ ਸਰੀਰ ਦੀਆਂ, ਸਰੀਰ ਰਿਲੈਕਸ ਕਰਨ ਨੂੰ। ਇੱਧਰ ਤੇਲ ਦੀ ਮਾਲਿਸ਼ ਚੱਲ ਰਹੀ ਹੈ ਲਗਾਤਾਰ। ਆ ਬਾਈ ਹੁਣੀ ਸਾਰੇ ਦੂਜੇ ਪਾਸੇ ਬੈਠੇ ਸੇਵਾ ਕਰ ਰਹੇ ਆ ਮਾਲਿਸ਼ ਦੀ। ਪਿਛਲੇ 18 ਸਾਲਾਂ ਤੋਂ ਸੇਵਾ ਚੱਲ ਰਹੀ ਆ। ਇੱਥੇ ਮੈਡੀਕਲ ਕੈਂਪ ਆ, ਮਾਲਿਸ਼ ਤੇ ਚਾਹ ਪਾਣੀ। ਆਹ ਹੈਗੀਆਂ ਲੱਤਾਂ ਘੁੱਟਣ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਇੱਧਰ। ਇੱਧਰ ਬਾਈ ਨਾਲ ਹੀ ਪਾਰਟੀਸ਼ਨ ਕੀਤੀ ਹੋਈ ਆ ਤੇ ਚਾਹ ਦੀ ਸੇਵਾ ਇੱਧਰ ਬਿਲਕੁਲ ਫ੍ਰੀ ਨਿਸ਼ਕਾਮ ਸੇਵਾ ਚੱਲਦੀ ਪਈ ਆ। ਇੱਥੇ ਚੱਲਦੀ ਪਈ ਸਾਰੀ ਚਾਹ ਦੀ ਸੇਵਾ, ਨਾਲ ਰਸ ਮਿਲ ਰਿਹਾ, ਦੁਪਹਿਰ ਨੂੰ ਖੀਰ ਦਾ ਲੰਗਰ ਵੀ ਹੁੰਦਾ। ਤੇ ਇੱਧਰ ਅੰਦਰ ਸਿੰਘ ਬੈਠੇ, ਕਿਚਨ ਕਹਿ ਲਓ ਇਹਨੂੰ, ਇੱਥੇ ਸਾਰੀ ਸੇਵਾ ਚੱਲ ਰਹੀ ਹੈ ਲੰਗਰ ਪਾਣੀ ਦੀ। ਇੱਥੇ ਸੇਵਾਦਾਰਾਂ ਦੀ ਲੰਗਰ ਵੀ ਜਿਹੜਾ ਤਿਆਰ ਹੁੰਦਾ। ਉਹ ਸਿੰਘ ਰੋਟੀਆਂ ਵੇਲ ਰਿਹਾ ਇੱਕ, ਤੇ ਪਿੱਛੇ ਉਹ ਮੇਰੇ ਹਿਸਾਬ ਨਾਲ ਖੀਰ ਜਾਂ ਕੋਈ ਦਾਲ ਸਬਜ਼ੀ ਤਿਆਰ ਹੋ ਰਹੀ ਆ। ਆਪਣਾ ਹਰਗੁਣ ਵੀ ਬਹਿ ਗਿਆ ਮਸਾਜ ਕਰਾਉਣ। ਕਿਵੇਂ ਆ? ਸੇਵਾ ਦਾ ਪੂਰਾ ਫਾਇਦਾ ਲੈ ਰਿਹਾ ਬੰਦਾ ਆਪਣਾ। ਧਿਆਨ ਆ ਯਾਰ ਪੰਜਾਬੀ, ਐਡੀ ਦੂਰ ਆ ਕੇ ਪਹਾੜਾਂ ਵਿੱਚ ਵੀ ਇੰਨਾ ਸਮਾਂ ਕੱਢਣਾ ਸੇਵਾ ਲਈ, ਇੱਦਾਂ ਦੀਆਂ ਸੇਵਾਵਾਂ ਦੇਣੀਆਂ ਸੰਗਤ ਨੂੰ, ਇਹ ਕਿਸੇ ਵਿਰਲੇ ਦੇ ਹੱਥ ਵੱਸ ਹੀ ਆਉਂਦਾ ਇਹ। ਬਾਈ ਕੈਂਪ ਚੋਂ ਬਾਹਰ ਆਏ ਆ ਹੁਣੇ ਤੇ ਚਾਹ ਪਾਣੀ ਛਕਿਆ, ਥੋੜ੍ਹੀ ਜਿਹੀ ਮਸਾਜ ਕਰਾਈ ਸੀ। ਵੈਸੇ ਯਾਰ ਕਮਾਲ ਦੀ ਗੱਲ ਆ ਬਈ, ਸੇਵਾ ਵਾਸਤੇ ਇੰਨਾ ਟਾਈਮ ਕੱਢਣਾ ਬਹੁਤ ਵੱਡੀ ਗੱਲ ਆ। ਤੇ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ ਪਿਛਲੇ 18 ਸਾਲ ਤੋਂ ਇਹ ਕੈਂਪ ਇੱਥੇ ਚੱਲ ਰਿਹਾ। ਤੇ ਪਹਿਲਾਂ ਸੀਗਾ ਪੁਰਾਣੇ ਰੋਡ ਤੇ, ਤੇ ਪੁਰਾਣੇ ਰਸਤੇ ਤੇ ਸੀਗਾ, ਤੇ ਹੁਣ ਇਹ ਪਿਛਲੇ 2 ਸਾਲ ਤੋਂ ਇੱਥੇ ਦੀ ਸੇਵਾ ਚੱਲ ਰਹੀ ਆ। ਬਹੁਤ ਹੀ ਵਧੀਆ ਉਪਰਾਲਾ ਹੈ ਯਾਰ, ਬਹੁਤ ਹੀ ਵਧੀਆ। ਬਾਕੀ ਯਾਰ ਸਿੱਖ ਧਰਮ ਜਾਂ ਸਿੱਖ ਕੌਮ ਜਿੱਥੇ ਵੀ ਜਾਂਦੀ ਆ, ਛਾ ਹੀ ਜਾਂਦੀ ਆ। ਆਪਾਂ ਨੂੰ ਤਾਂ ਬਹੁਤ ਵਧੀਆ ਲੱਗਾ ਬਾਈ। ਹਰ ਇੱਕ ਸਹੂਲਤ ਹੈਗੀ ਆ ਉੱਥੇ, ਮੋਬਾਈਲ ਚਾਰਜਰ ਤੁਸੀਂ ਲਾਉਣਾ, ਲੱਤਾਂ ਬਾਹਾਂ ਦੀ ਮਸਾਜ ਕਰਾਉਣੀ ਆ, ਅਗਰ ਤੁਸੀਂ ਕੁਛ ਖਾਣਾ ਪੀਣਾ ਆ, ਚਾਹ ਪਾਣੀ ਦਾ ਪ੍ਰਬੰਧ ਖਾਸ ਆ। ਸਭ ਤੋਂ ਵੱਡੀ ਗੱਲ ਜਿਹੜੀ ਆ, ਮੈਡੀਕਲ ਸਹੂਲਤ ਬਹੁਤ ਵਧੀਆ ਉਹਨਾਂ ਦੀ। ਮੈਡੀਕਲ ਸਹੂਲਤ ਬਹੁਤ ਵਧੀਆ ਬਾਈ, ਹਰ ਇੱਕ ਤਰ੍ਹਾਂ ਦੀ ਮੈਡੀਸਨ ਮਿਲਦੀ ਇਹਨਾਂ ਕੋਲੋਂ ਇੱਥੋਂ।
ਬਾਕੀ ਮਿਲਦੇ ਹਾਂ ਤੁਹਾਨੂੰ ਅੱਗੇ ਹੋਰ ਨਵੀਂ ਵੀਡੀਓ ਦੇ ਨਾਲ, ਬਣੇ ਰਹਿੰਦੇ ਆ। ਇਹ ਵਲੌਗ ਕੰਟੀਨਿਊ ਹੀ ਰਹੂਗਾ ਆਪਣਾ ਥੋੜਾ, ਇਹ ਗੁਰਦੁਆਰਾ ਘਾਟ ਸਾਹਿਬ ਤੱਕ ਇਹ ਕੰਟੀਨਿਊ ਹੀ ਰਹੂਗਾ। ਇਹ ਆਪਣਾ ਵਾਪਸੀ ਦਾ ਹੈ ਬਣ ਰਿਹਾ ਵਲੌਗ। ਪਹਿਲਾਂ ਆਪਾਂ ਜਦੋਂ ਗੋਬਿੰਦ ਧਾਮ ਦੀ ਯਾਤਰਾ ਸ਼ੁਰੂ ਕੀਤੀ ਸੀ, ਉਹ ਜਾਂਦੀ ਵਾਰ ਦਾ ਸੀ, ਇਹ ਵਾਪਸੀ ਦਾ ਹੈ। ਆ ਗਏ ਆ ਬਾਈ ਚੌਂਕ ਦੇ ਵਿੱਚ, ਜਿੱਥੇ ਨਵਾਂ ਤੇ ਪੁਰਾਣਾ ਰਸਤਾ ਫੇਰ ਇਕੱਠੇ ਹੋ ਜਾਂਦੇ ਆ। ਆਪਾਂ ਨੂੰ ਤਾਂ ਨਵਾਂ ਰਸਤਾ ਵੀ ਵਧੀਆ ਲੱਗਾ ਬਾਈ। ਉੱਤੇ ਸਭ ਤੋਂ ਵਧੀਆ ਸਹੂਲਤ ਹੈਗੀ ਆ ਜਿਹੜੀ ਕੈਂਪ ਵਾਲੀ ਆ, ਮਤਲਬ ਮਸਾਜ ਕਰਾਉਣ ਨੂੰ। ਤੁਸੀਂ ਦੇਖਿਆ ਬਾਕੀ ਪਿੱਛੇ ਵੀਡੀਓ ਦੇ ਵਿੱਚ, ਉਹ ਆਪਾਂ ਨੂੰ ਬੈਸਟ ਲੱਗਾ ਵੀ ਜਾਣਾ ਸਹੀ ਆ ਇੱਧਰ ਦੀ, ਓਕੇ ਰਿਪੋਰਟ ਆ ਰਸਤਾ। ਹਾਂਜੀ, ਆਪਣਾ ਵਾਪਸੀ ਦਾ ਸਫ਼ਰ ਚੱਲ ਰਿਹਾ ਸੀਗਾ ਤੇ ਗੁਰਦੁਆਰਾ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਸਾਹਿਬ ਤੱਕ ਆਪਾਂ ਪਹੁੰਚ ਗਏ ਆ ਵਾਪਸ। ਤੇ ਸਵੇਰ 6:10 ਤੇ ਚੱਲੇ ਸੀ ਉੱਥੋਂ, ਤੇ ਹੁਣ ਲਗਭਗ ਹੈਗਾ ਜੀ ਟਾਈਮ 12 ਵੱਜਣ ਤੋਂ 5 ਮਿੰਟ ਪਹਿਲਾਂ ਆਪਾਂ ਇੱਥੇ ਹੋ ਗਏ ਆ, ਯਾਨੀ ਕਿ ਗੱਡੀਆਂ 'ਚ ਉਤਰ ਗਏ ਆ। ਤੇ ਜਿਸ ਦਿਨ ਆਏ ਸੀ ਉਸ ਦਿਨ ਮੌਸਮ ਵਧੀਆ ਸੀ, ਅੱਜ ਥੋੜੀ ਜਿਹੀ ਗਰਮੀ ਹੈਗੀ ਇੱਥੇ। ਮੌਸਮ ਬਦਲਦਾ ਰਹਿੰਦਾ, ਬਾਕੀ ਇੱਥੇ ਪਤਾ ਨਹੀਂ 2 ਘੰਟੇ ਬਾਅਦ ਹੋ ਕੀ ਜਾਣਾ, ਮੀਂਹ ਪੈਣਾ ਜਾਂ ਕੀ ਹੋਣਾ, ਮੌਸਮ ਦਾ ਨਹੀਂ ਇੱਥੇ ਪਤਾ ਲੱਗਦਾ। ਪਹੁੰਚ ਗਏ ਆ ਜੀ ਗੋਬਿੰਦ ਘਾਟ ਗੁਰਦੁਆਰਾ ਸਾਹਿਬ। ਇੱਥੇ ਵਾਹਿਗੁਰੂ ਜੀ ਦਾ ਬਾਈ ਗੁਰਦੁਆਰਾ ਸਾਹਿਬ ਪਹੁੰਚ ਕੇ ਤਾਂ ਆਪਾਂ ਕੀਤੀ ਸੀਗੀ 15-20 ਮਿੰਟ ਰੈਸਟ, 15-20 ਮਿੰਟ ਰੈਸਟ, ਵਾਸ਼ਰੂਮ ਜਾ ਕੇ ਆਏ ਆ। ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕ ਕੇ ਤੇ ਉਸ ਤੋਂ ਬਾਅਦ ਲੰਗਰ ਪਾਣੀ ਛਕ ਕੇ, ਨਾਲ ਦੇ ਸਾਥੀ ਕਹਿੰਦੇ ਸੀ ਵੀ ਆਪਾਂ ਨਿਕਲ ਜਾਣਾ, ਰਾਹ 'ਚ ਨਗਰਾਸੂ ਗੁਰਦੁਆਰਾ ਸਾਹਿਬ ਉੱਥੇ ਸਟੇ ਕਰਾਂਗੇ। ਇੱਥੇ ਸੰਗਤ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਜਦੋਂ ਆਏ ਸੀ ਜ਼ਿਆਦਾ ਸੰਗਤ ਹੈ ਨਹੀਂ ਸੀ, ਪਰ ਹੁਣ ਰਿਸ਼ੀਕੇਸ਼ ਵੱਲੋਂ ਵੀ ਸੰਗਤ ਇੱਧਰ ਅੱਗੇ ਆਈ ਜਾਂਦੀ ਆ। ਤੇ ਜਿੱਦਾਂ ਉੱਪਰ ਗੋਬਿੰਦ ਧਾਮ ਤੇ ਸੀ, ਉਹ ਵੀ ਸੰਗਤ ਇੱਥੇ ਇਕੱਠ ਹੋ ਰਿਹਾ। ਹੁਣ ਵਾਹਿਗੁਰੂ ਜੀ ਮੱਥਾ ਟੇਕ ਆਏ ਸੀਗੇ ਤੇ ਲੰਗਰ ਪਾਣੀ ਛਕਣ ਚੱਲੇ ਆ। ਤੇ ਅਗਲਾ ਪ੍ਰੋਗਰਾਮ ਜੋ ਵੀ ਆ ਸਾਡਾ, ਇਹ ਕੋਈ ਬਾਹਲਾ ਜ਼ਿਆਦਾ ਫਾਈਨਲ ਡਿਸੀਜਨ ਨਹੀਂ ਹੋਇਆ। ਜੋ ਵੀ ਫਾਈਨਲ ਡਿਸੀਜਨ ਸਾਡਾ ਆ, ਲੰਗਰ ਛਕ ਕੇ ਉਸ ਤੋਂ ਬਾਅਦ ਗਠੜੀ ਘਰ ਤੋਂ ਬੈਗ ਆਪਣੇ ਕਢਵਾ ਕੇ ਤੇ ਫੇਰ ਸਾਰੇ ਮੈਂਬਰ ਇਕੱਠੇ ਹੋਣਗੇ ਆਪਣੇ, ਫੇਰ ਜੋ ਸਾਰਿਆਂ ਦੀ ਸਲਾਹ ਹੋਊ ਉਹ ਡਿਸੀਜਨ ਹੋਏਗਾ। ਤੇ ਫੇਰ ਦੱਸਦੇ ਆ ਤੁਹਾਨੂੰ ਕੀ ਹੁੰਦਾ। ਸਵਾਇਆ ਹੋਇਆ। ਕਰੋ ਬਾਬੂ। ਗੋਬਿੰਦ ਘਾਟ ਸਾਹਿਬ ਵਿਖੇ ਇਸ ਤਰ੍ਹਾਂ ਲੰਗਰਾਂ ਦੀ ਸੇਵਾ ਚੱਲਦੀ ਆ। ਬਹੁਤ ਵਧੀਆ ਵਧੀਆ ਯਾਰ ਇੱਥੇ ਲੰਗਰ ਤਿਆਰ ਕੀਤਾ ਜਾਂਦਾ, ਬਹੁਤ ਵਧੀਆ। ਮਸ਼ੀਨਰੀ ਇੱਥੇ ਇੰਨੀ ਕੁ ਵਧੀਆ ਲਿਆਂਦੀ ਹੋਈ ਆ ਵੀ ਬਹੁਤ ਜ਼ਿਆਦਾ। ਵੱਡੇ ਵੱਡੇ ਪਤੀਲੇ ਸਗਲੇ। ਹੁਣ ਜਿਵੇਂ ਰਿਸ਼ੀਕੇਸ਼ ਤੋਂ ਤੇ ਉੱਪਰੋਂ ਗੋਬਿੰਦ ਘਾਟ ਸਾਹਿਬ ਤੋਂ ਸੰਗਤ ਇੱਥੇ ਵਧੀਆ ਆ ਰਹੀ ਆ। ਤੇ ਇੱਥੋਂ ਦੇ ਜਿਹੜੇ ਸੇਵਾਦਾਰ ਆ, ਉਹਨਾਂ ਨੂੰ ਪਤਾ ਹੈ ਟਾਈਮਿੰਗ ਦਾ। ਆ ਇਧਰ ਗਰਮਾ ਗਰਮ ਤਾਜ਼ੇ ਤਾਜ਼ੇ ਲੱਡੂ ਆ। ਜਿੱਦਣ ਅਸੀਂ ਆਏ ਉਦੋਂ ਵੇਸਣ ਬਣਾਇਆ ਸੀ ਤਾਜ਼ਾ ਗਰਮਾ ਗਰਮ। ਤੇ ਇੱਧਰ ਮਾਲ ਪੂੜੇ ਕੱਢੇ ਜਾ ਰਹੇ ਆ ਤੇ ਮਾਲ ਪੂੜੇ ਤੇ ਖੀਰ ਦਾ ਲੰਗਰ ਚੱਲੂਗਾ ਇਸ ਤੋਂ ਬਾਅਦ। ਇੱਧਰ ਰੋਟੀਆਂ ਲਾਹੁਣ ਵਾਲੀ ਮਸ਼ੀਨ ਆ ਬਾਈ ਜੀ, ਸਿਸਟਮ ਨਾਲ ਆਪੇ ਰੋਟੀਆਂ ਨਿਕਲੀ ਜਾਂਦੀਆਂ ਇੱਥੋਂ। ਇੱਧਰ ਆਟਾ ਗੁੰਨ ਕੇ ਰੱਖਿਆ, ਇੱਥੋਂ ਦੀ ਪਾ ਦਿੰਦੇ ਆ ਆਟਾ, ਉੱਪਰ ਦੀ ਆਟਾ ਪਾ ਦਿੱਤਾ ਜਾਂਦਾ ਇਹਦੇ। ਇਹ ਸਾਰਾ ਸਰਕਲ ਚੱਲਦਾ ਰਹਿੰਦਾ ਆਪੇ। ਬਹੁਤ ਵੱਡੇ ਲੈਵਲ ਤੇ ਪ੍ਰਬੰਧ ਆ ਬਾਈ ਇੱਥੇ, ਕਿਸੇ ਵੀ ਚੀਜ਼ ਦੀ ਕਮੀ ਤਾਂ ਹੈ ਹੀ ਨਹੀਂ ਗੀ ਇੱਥੇ।
ਬਾਈ ਜੀ, ਗਠੜੀ ਘਰ ਵਿੱਚੋਂ ਆਪਾਂ ਆਪਣਾ ਬੈਗ ਕਢਵਾ ਲਿਆ ਆ। ਬੰਦੇ ਆਪਣੇ ਮੈਂਬਰ ਗਏ ਸੀ ਗੱਡੀ ਬੁੱਕ ਕਰਾਉਣ, ਗੱਡੀ ਮਿਲ ਨਹੀਂ ਰਹੀ ਹਜੇ ਕਹਿੰਦੇ। ਤੇ ਪਲਾਨ ਸੀਗਾ ਵਾਪਸ ਜਾ ਕੇ ਰਸਤੇ 'ਚ ਨਗਰਾਸੂ ਰੁਕਾਂਗੇ ਤੇ ਪਰ ਗੱਡੀ ਨਹੀਂ ਮਿਲ ਰਹੀ। ਹੁਣ ਦੇਖਦੇ ਹਾਂ ਕਮਰਾ ਸ਼ਾਇਦ ਰੂਮ ਲਈਏ ਤੇ ਉੱਥੇ ਰਵਾਂਗੇ। ਤੇ ਸਮਾਨ ਸਾਰਾ ਕਢਾ ਲਿਆ, ਪਿੱਛੇ ਸਾਰੇ ਆਪਣੇ ਬੈਗ ਹੀ ਆ। ਉਹ ਉੱਥੋਂ ਤੱਕ ਸਾਰੇ ਆਪਣੇ ਬੈਗ ਹੀ ਆ, ਜਿੱਥੇ ਭਾਬੀ ਹੁਣੀ ਬੈਠੇ ਆ, ਸਾਰੇ ਆਪਣੇ ਬੈਗ ਹੀ ਆ ਆਪਣੇ ਮੈਂਬਰਾਂ ਦੇ। ਤੇ ਬੰਦੇ ਗਏ ਹੋਏ ਗੱਡੀ ਦਾ ਪਤਾ ਕਰਨ, ਜੇ ਤਾਂ ਮਿਲ ਗਈ ਹੋਰ 15-20 ਮਿੰਟ ਤੱਕ ਗੱਡੀ, ਨਹੀਂ ਤੇ ਫਿਰ ਅੱਜ ਰਾਤ ਦਾ ਸਟੇ ਜਿਹੜਾ ਹੋਊਗਾ ਗੁਰੂ ਗੋਬਿੰਦ ਘਾਟ ਵਿਖੇ ਹੀ ਹੋਊਗਾ ਅੱਜ। ਤੇ ਨਾਲੇ ਸੇਵਾ ਕਰਨ ਦਾ ਵੀ ਮੌਕਾ ਮਿਲੇਗਾ ਇੱਥੇ ਅੱਜ।
ਸਹੀ ਆ। ਕਿੱਥੋਂ ਦੀ ਜਾਊਗਾ? ਇੱਥੋਂ ਦੀ? ਹਲੇ ਵੀ ਪਾਰਕਿੰਗ ਲਈ ਹੁੰਦਾ ਭਾਈ।
ਫੇਰ ਚੱਲ ਚੱਲੀਏ ਉਹਦੇ ਕੋਲ, ਉਹਨੂੰ ਕਹਿੰਦੇ ਸਾਨੂੰ ਗੇੜਾ।
ਚੇਤਾ ਰਹਿਣਾ ਲਾਉਣ ਦਾ। ਉਹੀ ਤੇ ਇਹ ਗੱਲ ਸਹੀ ਆ ਵੀ ਸਾਰੇ ਜਾਣਿਆਂ ਨੂੰ।
ਹੈਂ?
ਇਹਨਾਂ ਕੋਲ ਹੈਗੇ ਆ।
ਮੇਰੇ ਕੋ ਭਾਬੀ।
ਏਦਾਂ ਅਸੀਂ ਰੋਕਦੇ ਨਹੀਂ ਕਿਸੇ ਨੂੰ, ਸਾਰਿਆਂ ਦੇ ਦਰਸ਼ਨ। ਕਿੰਨੇ ਵਜੇ ਪਹੁੰਚੋਗੇ? ਅਸੀਂ 3:30 ਤੁਰੇ ਉੱਥੋਂ। ਜਿੱਦਾਂ ਹਜੇ ਵੀ ਸੰਗਤ ਇਸ਼ਨਾਨ ਕਰ ਰਹੀ ਸੀ 3:30 ਵਜੇ। ਅਸੀਂ ਮੈਨੇਜਮੈਂਟ ਵਾਲੇ ਆਫਿਸ ਤੋਂ ਫਿਰ ਕਈਆਂ ਨੇ ਸੇਵਾ ਭੇਜੀ ਸੀ ਬਾਹਰੋਂ, ਮੈਂ ਕਿਹਾ ਬਾਬਾ ਜੀ ਮੈਨੂੰ ਪੜ੍ਹਨੇ ਛੇਤੀ ਕਰੋ ਹਨਾ, ਮੈਂ ਤਾਂ ਉਹ ਕਹਿੰਦੇ ਤੁਸੀਂ ਫਿਕਰ ਨਾ ਕਰੋ, ਅਸੀਂ ਸਾਰੀ ਸੰਗਤ ਨੂੰ ਦਰਸ਼ਨ ਕਰਾਉਣੇ।
ਵਾਪਸੀ ਦੇ ਸੰਗਤ ਹੈਗੀ ਸੀ।
ਨਹੀਂ ਰਾਤ ਲਾਈਨ
ਵੀਰੇ, ਮਿੱਠਾ ਪਾਣੀ ਪਈ।
ਇਹਦੇ ਵਿੱਚ ਮਿੱਠਾ ਪਾਣੀ ਪਵਾਉਣਾ।
ਦੋਨੋਂ ਮਿਕਸ ਹੀ ਆ।
ਪਾ ਦੋ ਤੇ ਇਹਦੇ ਵਿੱਚ ਥੋੜਾ
ਬਸ।